ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ ਤੁਹਾਨੂੰ, ਤਰਨਤਾਰਨ ਜ਼ਿਮਨੀ ਚੋਣ ਦਾ ਜਿਹੜਾ ਨਤੀਜਾ ਆ ਚੁੱਕਿਆ ਹੈ। ਵੱਡੀ ਜਿੱਤ ਹਾਸਲ ਕੀਤੀ ਹੈ ਸੱਤਾ ਧਿਰ ਨੇ। ਆਮ ਆਦਮੀ ਪਾਰਟੀ ਪੰਜਾਬ ਸਰਕਾਰ ਕਹਿ ਸਕਦੇ ਹਾਂ ਰਿਪੀਟ ਕਰ ਸਕਦੀ ਹੈ 2027 ਦੇ ਚੋਣਾਂ, ਕਿਉਂਕਿ ਇਸ ਨੂੰ ਦੇਖਦੇ ਹੋਏ ਜੋ ਜ਼ਿਮਨੀ ਚੋਣ ਸੀਗੇ ਉਹ ਤੈਅ ਕਰਦੇ ਸੀਗੇ ਵੀ 2027 ਚ ਕਿਸ ਦੀ ਸਰਕਾਰ ਆ ਸਕਦੀ ਹੈ, ਕਿਉਂਕਿ ਜਿਹੜਾ ਨਤੀਜਾ ਸੀਗਾ ਉਹ ਅੱਜ ਜਿਹੜਾ ਐਲਾਨ ਹੋ ਚੁੱਕਿਆ। 2027 ਦਾ ਭਵਿੱਖ ਜਿਹੜਾ ਉਹ ਤੈਅ ਹੋਣਾ ਬਾਕੀ ਹੈ, ਲੇਕਿਨ ਅੱਜ ਜਿਹੜੀ ਹੈ ਜ਼ਿਮਨੀ ਚੋਣ ਤਰਨਤਾਰਨ ਆਮ ਆਦਮੀ ਪਾਰਟੀ ਦੀ ਜਿੱਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਹਰਮੀਤ ਸਿੰਘ ਸੰਧੂ ਜਿਹੜੇ ਇਲੈਕਸ਼ਨ ਕੈਂਡੀਡੇਟ ਸੀਗੇ, ਉਹਨਾਂ ਨੂੰ 42,649 ਵੋਟਾਂ ਪਈਆਂ। ਸ਼੍ਰੋਮਣੀ ਅਕਾਲੀ ਦਲ ਨਾਲ ਬੜਾ ਫਸਵਾਂ ਮੁਕਾਬਲਾ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਹਿਲੇ, ਦੂਜੇ, ਤੀਜੇ ਪੜਾਅ 'ਚ ਅੱਗੇ ਜਾ ਰਹੀ। ਉਸ ਤੋਂ ਬਾਅਦ ਲਗਾਤਾਰ ਲੀਡ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਵੱਧਦੀ ਗਈ ਹੈ। ਉਹਨਾਂ ਨੂੰ ਪਈਆਂ 30,558 ਵੋਟਾਂ। 12,091 ਦੀ ਲੀਡ ਤੇ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ। ਸਾਰੇ ਪੰਜਾਬ ਦੇ ਵਿੱਚ ਜਿਹੜੇ ਜਸ਼ਨ ਮਨਾਏ ਜਾ ਰਹੇ ਨੇ। ਹਲਕਾ ਚਾਹੇ ਚੰਡੀਗੜ੍ਹ ਹੋਵੇ, ਚਾਹੇ ਤਰਨਤਾਰਨ ਹੋਵੇ, ਚਾਹੇ ਕਿਤੇ ਹੋਣ, ਜਾਂ ਹਰੇਕ ਵਿਧਾਇਕ ਆਪੋ ਆਪਣੇ ਜਿਹੜੇ ਦਫ਼ਤਰਾਂ ਦੇ ਵਿੱਚ ਬਾਹਰ ਜਿਹੜੇ ਜਸ਼ਨ ਮਨਾਏ ਜਾਂਦੇ। ਕਿਹਾ ਜਾ ਰਿਹਾ ਵੀ ਇਤਿਹਾਸ ਸਿਰਜਿਆ ਗਿਆ, ਕਿਉਂਕਿ ਪੰਥਕ ਸੀਟ ਸੀਗੀ, ਉੱਥੇ ਹੀ ਪੰਥਕ ਸੀਟ ਅਕਾਲੀ ਦਲ ਦੀ ਮੰਨੀ ਜਾਂਦੀ ਸੀਗੀ, ਕਿਉਂਕਿ ਲਗਾਤਾਰ ਜਿਹੜੀ ਪਿੱਛੇ ਤਿੰਨ ਵਾਰ ਜਿਹੜੇ ਅਕਾਲੀ ਦਲ ਦੀ ਸੀਟ ਜਿੱਤੀ, ਉਹੀ ਜਿੱਤੀ ਸੀਗੀ, ਲੇਕਿਨ ਕੈਂਡੀਡੇਟ ਸੀਗੇ ਹਰਮੀਤ ਸਿੰਘ ਸੰਧੂ। ਅੱਜ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਸ਼ਾਮਲ ਹੋਏ। ਲਗਾਤਾਰ ਚੌਥੀ ਵਾਰ ਜਿਹੜੀ ਹੈ ਹਰਮੀਤ ਸਿੰਘ ਸੰਧੂ ਜਿਹੜੇ ਦੁਬਾਰਾ ਵਿਧਾਇਕ ਬਣੇ ਨੇ। ਉਸ ਤੋਂ ਬਾਅਦ ਗੱਲ ਕਰੀਏ ਮਨਦੀਪ ਸਿੰਘ ਵਾਰਿਸ ਪੰਜਾਬ ਦੇ, ਪੰਥਕ ਸੀਟ ਸੀਗੀ ਸ਼੍ਰੋਮਣੀ ਅਕਾਲੀ ਦਲ ਤੇ ਵਾਰਿਸ ਪੰਜਾਬ ਦੇ, ਇਹ ਇੱਕ ਅਕਾਲੀ ਦਲ ਦੀ ਵੋਟ ਕਿਤੇ ਨਾ ਕਿਤੇ ਜ਼ਰੂਰ ਕੱਟੀ ਗਈ ਹੈ। ਉਹਨਾਂ ਦਾ ਬਿਆਨ ਵੀ ਆਇਆ, ਉਹ ਕਹਿੰਦੇ ਅਗਰ ਮੈਂ ਨਾ ਖੜਦਾ ਤਾਂ ਅਕਾਲੀ ਦਲ ਦੀ ਜਿੱਤ ਜਿਹੜੀ ਹੈ ਪੱਕੀ ਸੀਗੀ। ਉਹਨਾਂ ਨੂੰ ਪਈ ਹੈ 19,620 ਵੋਟਾਂ, 19,620 ਵੋਟਾਂ। ਅਗਰ ਉਸ ਤੋਂ ਬਾਅਦ ਗੱਲ ਕਰੀਏ ਕਾਂਗਰਸ ਦੀ, ਕਰਨਵੀਰ ਸਿੰਘ ਬੁਰਜ। ਕਰਨਵੀਰ ਸਿੰਘ ਬੁਰਜ ਕਿਤੇ ਨਾ ਕਿਤੇ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਬਿਆਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਹੋਇਆ ਕਿਹਾ ਜਾ ਸਕਦਾ ਹੈ, ਕਿਉਂਕਿ ਬੇਤੁਕੇ ਬਿਆਨ ਜਿਹੜੇ ਵੀਡੀਓ ਵਾਇਰਲ ਹੋਈਆਂ, ਉਸ ਨੂੰ ਲੈ ਕੇ ਲੋਕ ਜਿਹੜੇ ਜਦੋਂ ਵੀਡੀਓ ਵਾਇਰਲ ਹੋਈਆਂ ਉਹ ਅਪਡੇਟ ਵੀ ਹੋਏ ਹੋਣਗੇ, ਕਿਉਂਕਿ ਇਹ ਜਿਹਾ ਬਿਆਨ ਜਿਹੜੇ ਬੇਤੁਕੇ ਸੀਗੇ ਉਹ ਨਹੀਂ ਕਰਨੇ ਚਾਹੀਦੇ ਸੀਗੇ। ਲੋਕਾਂ ਦਾ ਕਹਿਣਾ ਕਿ ਰਾਜਾ ਵੜਿੰਗ ਨੂੰ ਜਿਹੜੇ ਬਿਆਨ ਨਹੀਂ ਕਰਦੇ, ਉਸ ਦਾ ਖਮਿਆਜਾ ਜਿਹੜਾ ਅੱਜ ਕਾਂਗਰਸ ਨੂੰ ਭੁਗਤਣਾ ਪੈ ਰਿਹਾ। ਉਸ ਤੋਂ ਬਾਅਦ ਗੱਲ ਕਰਾਂਗੇ ਹਰਜੀਤ ਸਿੰਘ ਸੰਧੂ, ਭਾਜਪਾ ਤੋਂ ਜਿਹੜੇ ਕੈਂਡੀਡੇਟ ਸੀਗੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੂੰ ਪਈਆਂ 6239 ਵੋਟਾਂ। ਤਕਰੀਬਨ 12,091 ਦੀ ਵੋਟਾਂ ਦੇ ਨਾਲ ਜਿਹੜੀ ਹੈ ਵੱਡੀ ਜਿੱਤ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਪ੍ਰਾਪਤ ਕੀਤੀ ਹੈ। ਹਰਮੀਤ ਸਿੰਘ ਸੰਧੂ ਜਿਹੜੇ ਵਿਧਾਇਕ ਬਣ ਚੁੱਕੇ ਨੇ। ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ ਤੁਹਾਨੂੰ, ਤਰਨਤਾਰਨ ਜ਼ਿਮਨੀ ਚੋਣ ਦਾ ਜਿਹੜਾ ਨਤੀਜਾ ਆ ਚੁੱਕਿਆ ਹੈ। ਵੱਡੀ ਜਿੱਤ ਹਾਸਲ ਕੀਤੀ ਹੈ ਸੱਤਾ ਧਿਰ ਨੇ। ਆਮ ਆਦਮੀ ਪਾਰਟੀ ਪੰਜਾਬ ਸਰਕਾਰ ਕਹਿ ਸਕਦੇ ਹਾਂ ਰਿਪੀਟ ਕਰ ਸਕਦੀ ਹੈ 2027 ਦੇ ਚੋਣਾਂ, ਕਿਉਂਕਿ ਇਸ ਨੂੰ ਦੇਖਦੇ ਹੋਏ ਜੋ ਜ਼ਿਮਨੀ ਚੋਣ ਸੀਗੇ ਉਹ ਤੈਅ ਕਰਦੇ ਸੀਗੇ ਵੀ 2027 ਚ ਕਿਸ ਦੀ ਸਰਕਾਰ ਆ ਸਕਦੀ ਹੈ, ਕਿਉਂਕਿ ਜਿਹੜਾ ਨਤੀਜਾ ਸੀਗਾ ਉਹ ਅੱਜ ਜਿਹੜਾ ਐਲਾਨ ਹੋ ਚੁੱਕਿਆ। 2027 ਦਾ ਭਵਿੱਖ ਜਿਹੜਾ ਉਹ ਤੈਅ ਹੋਣਾ ਬਾਕੀ ਹੈ, ਲੇਕਿਨ ਅੱਜ ਜਿਹੜੀ ਹੈ ਜ਼ਿਮਨੀ ਚੋਣ ਤਰਨਤਾਰਨ ਆਮ ਆਦਮੀ ਪਾਰਟੀ ਦੀ ਜਿੱਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਹਰਮੀਤ ਸਿੰਘ ਸੰਧੂ ਜਿਹੜੇ ਇਲੈਕਸ਼ਨ ਕੈਂਡੀਡੇਟ ਸੀਗੇ, ਉਹਨਾਂ ਨੂੰ 42,649 ਵੋਟਾਂ ਪਈਆਂ। ਸ਼੍ਰੋਮਣੀ ਅਕਾਲੀ ਦਲ ਨਾਲ ਬੜਾ ਫਸਵਾ ਮੁਕਾਬਲਾ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਹਿਲੇ, ਦੂਜੇ, ਤੀਜੇ ਪੜਾਅ 'ਚ ਅੱਗੇ ਜਾ ਰਹੀ, ਉਸ ਤੋਂ ਬਾਅਦ ਲਗਾਤਾਰ ਲੀਡ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਵੱਧਦੀ ਗਈ ਹੈ। ਉਹਨਾਂ ਨੂੰ ਪਈਆਂ 30,558 ਵੋਟਾਂ। 12,091 ਦੀ ਲੀਡ ਤੇ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ। ਸਾਰੇ ਪੰਜਾਬ ਦੇ ਵਿੱਚ ਜਿਹੜੇ ਜਸ਼ਨ ਮਨਾਏ ਜਾ ਰਹੇ ਨੇ, ਹਲਕਾ ਚਾਹੇ ਚੰਡੀਗੜ੍ਹ ਹੋਵੇ, ਚਾਹੇ ਤਰਨਤਾਰਨ ਹੋਵੇ, ਚਾਹੇ ਕਿਤੇ ਹੋਣ, ਜਾਂ ਹਰੇਕ ਵਿਧਾਇਕ ਆਪੋ ਆਪਣੇ ਜਿਹੜੇ ਦਫ਼ਤਰਾਂ ਦੇ ਵਿੱਚ ਬਾਹਰ ਜਿਹੜੇ ਜਸ਼ਨ ਮਨਾਏ ਜਾਂਦੇ ਨੇ। ਕਿਹਾ ਜਾ ਰਿਹਾ ਵੀ ਇਤਿਹਾਸ ਸਿਰਜਿਆ ਗਿਆ, ਕਿਉਂਕਿ ਪੰਥਕ ਸੀਟ ਸੀਗੀ, ਉੱਥੇ ਹੀ ਪੰਥਕ ਸੀਟ ਅਕਾਲੀ ਦਲ ਦੀ ਮੰਨੀ ਜਾਂਦੀ ਸੀਗੀ, ਕਿਉਂਕਿ ਲਗਾਤਾਰ ਜਿਹੜੀ ਪਿੱਛੇ ਤਿੰਨ ਵਾਰ ਜਿਹੜੇ ਅਕਾਲੀ ਦਲ ਦੀ ਸੀਟ ਜਿੱਤੀ, ਉਹੀ ਜਿੱਤੀ ਸੀਗੀ, ਲੇਕਿਨ ਕੈਂਡੀਡੇਟ ਸੀਗੇ ਹਰਮੀਤ ਸਿੰਘ ਸੰਧੂ ਹੀ। ਅੱਜ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਸ਼ਾਮਲ ਹੋਏ। ਲਗਾਤਾਰ ਚੌਥੀ ਵਾਰ ਜਿਹੜੀ ਹੈ ਹਰਮੀਤ ਸਿੰਘ ਸੰਧੂ ਜਿਹੜੇ ਦੁਬਾਰਾ ਵਿਧਾਇਕ ਬਣੇ ਨੇ। ਉਸ ਤੋਂ ਬਾਅਦ ਗੱਲ ਕਰੀਏ ਮਨਦੀਪ ਸਿੰਘ ਵਾਰਿਸ ਪੰਜਾਬ ਦੇ, ਪੰਥਕ ਸੀਟ ਸੀਗੀ ਸ਼੍ਰੋਮਣੀ ਅਕਾਲੀ ਦਲ ਤੇ ਵਾਰਿਸ ਪੰਜਾਬ ਦੇ, ਇਹ ਇੱਕ ਅਕਾਲੀ ਦਲ ਦੀ ਵੋਟ ਕਿਤੇ ਨਾ ਕਿਤੇ ਜ਼ਰੂਰ ਕੱਟੀ ਗਈ ਹੈ। ਉਹਨਾਂ ਦਾ ਬਿਆਨ ਵੀ ਆਇਆ, ਉਹ ਕਹਿੰਦੇ ਅਗਰ ਮੈਂ ਨਾ ਖੜਦਾ ਤਾਂ ਅਕਾਲੀ ਦਲ ਦੀ ਜਿੱਤ ਜਿਹੜੀ ਹੈ ਪੱਕੀ ਸੀਗੀ। ਉਹਨਾਂ ਨੂੰ ਪਈ ਹੈ 16 19,620 ਵੋਟਾਂ, 19,620 ਵੋਟਾਂ। ਅਗਰ ਉਸ ਤੋਂ ਬਾਅਦ ਗੱਲ ਕਰੀਏ ਕਾਂਗਰਸ ਦੀ, ਕਰਨਵੀਰ ਸਿੰਘ ਬੁਰਜ। ਕਰਨਵੀਰ ਸਿੰਘ ਬੁਰਜ ਕਿਤੇ ਨਾ ਕਿਤੇ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਬਿਆਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਹੋਇਆ ਕਿਹਾ ਜਾ ਸਕਦਾ ਹੈ, ਕਿਉਂਕਿ ਬੇਤੁਕੇ ਬਿਆਨ ਜਿਹੜੇ ਵੀਡੀਓ ਵਾਇਰਲ ਹੋਈਆਂ, ਉਸ ਨੂੰ ਲੈ ਕੇ ਲੋਕ ਜਿਹੜੇ ਜਦੋਂ ਵੀਡੀਓ ਵਾਇਰਲ ਹੋਈਆਂ ਉਹ ਅਪਡੇਟ ਵੀ ਹੋਏ ਹੋਣਗੇ, ਕਿਉਂਕਿ ਇਹ ਜਿਹਾ ਬਿਆਨ ਜਿਹੜੇ ਬੇਤੁਕੇ ਸੀਗੇ ਉਹ ਨਹੀਂ ਕਰਨੇ ਚਾਹੀਦੇ ਸੀਗੇ। ਲੋਕਾਂ ਦਾ ਕਹਿਣਾ ਕਿ ਰਾਜਾ ਵੜਿੰਗ ਨੂੰ ਜਿਹੜੇ ਬਿਆਨ ਨਹੀਂ ਕਰਦੇ, ਉਸ ਦਾ ਖਮਿਆਜਾ ਜਿਹੜਾ ਅੱਜ ਕਾਂਗਰਸ ਨੂੰ ਭੁਗਤਣਾ ਪੈ ਰਿਹਾ। ਉਸ ਤੋਂ ਬਾਅਦ ਗੱਲ ਕਰਾਂਗੇ ਹਰਜੀਤ ਸਿੰਘ ਸੰਧੂ, ਭਾਜਪਾ ਤੋਂ ਜਿਹੜੇ ਕੈਂਡੀਡੇਟ ਸੀਗੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੂੰ ਪਈਆਂ 1239 ਵੋਟਾਂ। ਤਕਰੀਬਨ 12,091 ਦੀ ਵੋਟਾਂ ਦੇ ਨਾਲ ਜਿਹੜੀ ਹੈ ਵੱਡੀ ਜਿੱਤ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਪ੍ਰਾਪਤ ਕੀਤੀ ਹੈ। ਹਰਮੀਤ ਸਿੰਘ ਸੰਧੂ ਜਿਹੜੇ ਵਿਧਾਇਕ ਬਣ ਚੁੱਕੇ ਨੇ।